ਦੇ ਹਾਕਮ ਵਾਲੀਆ ਜੱਗੂ, ਉਹ ਕਹਿੰਦੇ ਰੇਡਰ ਭੱਜੂ ਜਾਂ ਜੱਫਾ ਲੱਗੂ। ਓਏ ਹਾਕਮ ਵਾਲੀਆ ਜੱਗੂ, ਉਹ ਬੱਬਰ ਸ਼ੇਰ KABADDI ਦਾ, ਉਹ ਵੇਖਾਂਗੇ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਰ
ਆ ਵੱਡਾ ਮੱਲ ਖੇਡ KABADDI ਦਾ, ਲਓ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਵਿੰਦਰ ਔਰ ਦੂਸਰੇ ਬੰਨੇ ਯੋਤਾ ਮਹਿਮਦਵਾਲ ਦੀ ਧਰਤੀ ਦਾ। ਲਓ ਦੇਖੋ, ਟੱਕਰ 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 ਟੱਕਰ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ। ਲਓ ਸਾਹਮਣੇ ਬੂੜੀਆਂ ਸੀਸੀ ਵਾਲਾ ਮੇਰੇ ਵੀਰੋ, ਅਗਲੀ KABADDI ਪਾਉਣ ਲਈ ਵਧਿਆ ਹੋਇਆ। ਇੱਕ ਬੰਨੇ ਦੇਖੋ, ਇੱਧਰ ਉਧਰ ਜੱਫਾ, ਇੱਧਰ ਜੱਫਾ। ਇਹ ਲਵਲੀ ਆ ਮਹਿਮਦ ਵਾਲੀਆ, ਇਹ ਲਵਲੀ ਆ ਮਹਿਮਦ ਵਾਲੀਆ ਮੇਰੇ ਵੀਰੋ।
5000 5000 ਦੇ ਦਿਓ ਜੀ, ਫਿਰ ਜੱਫਾ ਲੱਗ।
ਮਨੂ ਹੰਸਰਾ ਕਹਿੰਦਾ ਵੀ ਸੌ ਕੇ ਨਹੀਂ ਦੇਖਿਆ।
ਸਾਡੇ ਸਾਡੇ
ਨਾਲ ਲੱਕੀ ਮੋਮ ਪਿੰਡ ਵਾਲਾ ਕੈਨੇਡਾ ਤੋਂ, ਬਹੁਤ ਵੱਡਾ ਟੀਮਾਂ ਬਣਾਉਣ ਲਈ ਧੰਨਵਾਦ ਵੀਰਾਂ ਦਾ।
ਸਾਡੇ ਗੁਰਪ੍ਰੀਤ ਸਿੰਘ ਜੀ ਘੁੱਦਾ ਸਰਪੰਚ 0 ਪੁਆਇੰਟ ਬਰਨਾਲਾ, ਉਹਨਾਂ ਵੱਲੋਂ ਵੀ ਵੱਡੇ ਯੋਗਦਾਨ ਹੈ। ਆਹ ਸਾਈਡ ਤੇ ਹੋ ਜਾਓ, ਆਪਾਂ ਯਾਰ ਪਹਿਲਾਂ ਮੁਕਾਬਲਾ ਦੂਜਾ ਸ਼ੁਰੂ ਕਰਵਾ ਦਈਏ। ਆ ਮੂਵ ਸਪਰੇ ਜਿੰਨਾ ਕੋਲੇ ਆ, ਗਰਾਊਂਡ ਦੇ ਵਿੱਚ ਮੂਵ ਸਪਰੇ ਪਾਉਣ ਦੀ ਕਰ ਦਿਓ ਜਿੰਨਾ ਕੋਲੇ ਮੂਵ ਸਪਰੇ ਹੈ।
ਪਹਿਲਾ ਸੈਮੀਫਾਈਨਲ ਮੈਚ ਸ਼ੁਰੂ ਹੋਣ ਲੱਗਾ, ਬਹੁਤ ਤਕੜਾ ਖੇਡਿਆ ਜਾਊ। ਜਿਹੜਾ ਦੂਜਾ ਸੈਮੀਫਾਈਨਲ ਮੈਚ ਹੋਊ, ਉਹ ਵੀ ਤਕੜਾ ਖੇਡਿਆ ਜਾਊ।
ਉਹ
ਪਰ ਆਓ ਆਪਾਂ ਪਹਿਲੇ ਸੈਮੀ ਦਾ ਆਨੰਦ ਮਾਣੀਏ ਮੇਰੇ ਵੀਰੋ।
ਇੱਕ ਵਾਰ ਫੇਰ ਬੇਨਤੀ ਕਰਦੇ ਆ, ਇੰਦਰਜੀਤ ਕਲਸੀਆਂ ਜੇ ਸਾਡੀ ਆਵਾਜ਼ ਨੂੰ ਸੁਣਦਾ ਤਾਂ ਸਾਡਾ ਵੀਰ ਅਰਪਿੰਦਰ ਜਲਾਲ ਉਹਨੂੰ ਯਾਦ ਕਰ ਰਿਹਾ ਹੈ, ਉਹਦੇ ਨਾਲ ਸੰਪਰਕ ਕਰ ਲੇ। ਅਮਰੀਕ ਖੋਸੇ ਕੋਟਰੇ ਵਾਲਾ ਪੁੱਜਿਆ ਹੋਇਆ, ਯਾਰਾਂ ਦਾ ਯਾਰ ਹੈ, ਬੰਦਾ ਦਿਲਦਾਰ ਹੈ। ਅਰਵਿੰਦਰ ਜਲਾਲ ਪੁੱਜਿਆ ਹੋਇਆ, ਉਹ ਸਮਾਜ ਸੇਵੀ ਵੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਦਾ ਯੋਧਾ ਹੈ। ਔਰ ਲਲਤੋਂ ਵਾਲਾ ਬਿੱਲਾ ਸੱਚ ਬੋਲਦਾ, ਬਿੱਲਾ ਪੁੱਜਿਆ ਹੋਇਆ ਹੈ। ਔਰ ਰੋਡਿਆਂ ਵਾਲਾ ਸੁਖਰਾਜ ਪੁੱਜਿਆ ਭਰਾ ਸਾਡਾ, ਅਮਰੀਕ ਘਮਾਣਾ ਵਾਲਾ ਪੁੱਜਿਆ। ਔਰ ਸਾਰੇ ਸੁੱਖ ਘੋੜੀਆ ਜਿੰਨੇ ਵੀ ਕਮੈਂਟੇਟਰ ਪੁੱਜਿਆ, ਸਾਡੀ ਭੈਣ ਹਰਪ੍ਰੀਤ ਕੌਰ ਪੁੱਜੀ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਤੇ ਮੁਕਾਬਲਾ ਸ਼ੁਰੂ ਕਰਵਾ ਦਿਓ।
ਉੱਤਮ ਵੀਰ KABADDI ਕਲੱਬ ਮਹਿਮਦਵਾਲ ਦੀ ਟੀਮ ਮੇਰੇ ਸੱਜੇ ਹੱਥ ਹੈ ਤੇ ਹਾਕਮਵਾਲ ਦੀ ਟੀਮ ਖੱਬੇ ਬੰਨੇ ਹੈ। ਪਹਿਲਾ semi final match Kalgidhar kabaddi cup ਕਮਾਲਪੁਰੇ ਦੀ ਧਰਤੀ ਸ਼ੁਰੂ ਹੋਣ ਲੱਗਿਆ। ਮਹਿਮਦਵਾਲ ਦੀ ਧਰਤੀ ਦਾ ਜੋਤਾ ਮੇਰੇ ਵੀਰੋ ਆ ਇਸ ਮੈਚ ਦੀ ਪਹਿਲੀ KABADDI ਪਾਉਣ ਲਈ ਵੱਧ ਗਿਆ ਸੰਧੂਆ।
ਉਹ ਜੋਤਾ ਕਹਿੰਦੇ ਮਹਿਮਦ ਵਾਲੀਆ KABADDI ਪਾਉਣ ਦੇ ਹਾਕਮ ਵਾਲੀਆ ਜੱਗੂ, ਉਹ ਕਹਿੰਦੇ ਰੇਡਰ ਭੱਜੂ ਜਾਂ ਜੱਫਾ ਲੱਗੂ। ਓਏ ਹਾਕਮ ਵਾਲੀਆ ਜੱਗੂ, ਉਹ ਬੱਬਰ ਸ਼ੇਰ KABADDI ਦਾ, ਉਹ ਵੇਖਾਂਗੇ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਰ ਦੂਜੇ ਪਾਸੇ ਕੌਡੀ ਦਾ ਸੰਧੂਆ ਅਣਥੱਕ ਯੋਧਾ ਇਹ ਮਹਿਮਦ ਵਾਲੀਆ ਯੋਧਾ। ਆ ਕਹਿੰਦੇ ਪਾਂਦ ਵਾਲਾ, ਆ ਰੋਪੜ ਵਾਲਾ, ਇਸ ਸਮਾਣੇ ਦੀ ਧਰਤੀ ਦਾ ਇੰਦਰਜੀਤ ਸਿੰਘ ਬਣੀ ਮੇਰੇ ਵੀਰੋ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਤੇ ਹੁਣ ਵੇਖਾਂਗੇ ਯੋਧੇ ਨਾਲ ਮੁਕਾਬਲਾ ਹੋਣਾ ਜਾਂ ਫਿਰ ਸਨੀ ਆਦਮ ਵਾਲੀਆ, ਪਰ ਨੰਬਰ ਡਬਲ ਟੱਚ ਦੇ ਇਸ਼ਾਰੇ ਦਾ ਆ ਰੇਡਰ ਨੂੰ ਹੈ ਬਣੀ ਸਮਾਣੇ ਦੇ ਕਬਜ਼ੇ ਦੇ ਵਿੱਚ ਨੰਬਰ ਆਉ ਸਵਰਨਿਆ ਛੇੜ ਕਹਾਣੀ।
ਪੁਆਇੰਟ ਜਿਹੜਾ ਧਾਵੀ ਦੇ ਵਾਸਤੇ ਜੁੜਦਾ ਹੋਇਆ ਮੇਰੇ ਵੀਰੋ। ਖੇਡ ਗਰਾਊਂਡ ਦੇ ਵਿੱਚ ਚੋਟੀ ਦਾ ਸੈਮੀ ਫਾਈਨਲ ਮੈਚ ਜਿਹੜਾ ਸ਼ੁਰੂ ਹੋ ਗਿਆ। ਹਰਮਨ ਬੁਲਟ ਮੇਰੇ ਵੀਰੋ ਸਣੇ ਖੀਰਾਵਾਲ ਦੀ ਧਰਤੀ ਦਾ, ਹੋ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ KABADDI ਪਾਉਣ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀਆਂ ਚੋਂ ਆ ਗੁਰਵਿੰਦਰ ਕਾਂਗੇ ਵਾਲਾ, ਹਾਂ ਕਾਂਗੇ ਵਾਲਾ, ਕਾਂਗੇ ਵਾਲਾ
ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈ ਆ ਕਾਂਗੇ ਵਾਲਾ, ਕਾਂਗਾ ਲਵਲੀ ਓਏ। ਪਰਲੇ ਪਾਸੇ ਕਾਂਗੇ ਵਾਲੇ ਨੇ ਬੁਲਟ ਨੂੰ ਧੱਕੇ ਮਾਰਿਆ, ਉਹਦਾ ਚਲਾਨ ਕੱਟਦਾ ਓਏ। ਓ ਯੋਧਿਆ, ਪਰਲੇ ਪਾਸੇ ਚਲਾਨ ਕੱਟਿਆ ਗਿਆ। ਹੁਣ ਵੇਖਾਂਗੇ ਭੂਰੀਆ ਸੀਸਰ ਦੀ ਧਰਤੀ ਦਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਉਹ ਸਰਬਾ ਆਸਟ੍ਰੇਲੀਆ ਤੇ ਮਨੂ ਆਸਟ੍ਰੇਲੀਆ ਵੀ ਸਾਡੇ ਭਰਾ ਉਹ ਨਜ਼ਾਰਾ ਮਾਣਦੇ ਆ, ਬਹੁਤ ਵੱਡੇ ਉਹਨਾਂ ਦੇ ਵੀ ਯੋਗਦਾਨ ਹੈ। KABADDI ਪਾਉਣ ਦੇ ਲਈ ਮਹਿਮਦ ਵਾਲੀਆ ਯੋਧਾ ਅੱਗੇ ਵੱਲ ਵਾਧਾ ਹੋਇਆ। ਸਵਰਨਿਆ ਛੇੜ ਕਹਾਣੀ।
ਮਹਿਮਦ ਵਾਲੀਆ ਜੋਤਾ ਮੇਰੇ ਵੀਰੋ ਵੱਡਾ ਦਮ ਰੱਖਦਾ ਕਬੱਡੀਆਂ ਪਾਉਣ ਦਾ। 25 25 26 26 ਕਬੱਡੀਆਂ ਇੱਕ ਮੈਚ ਪਾਉਣ ਵਾਲਾ ਆ ਵੱਡਾ ਮੱਲ ਖੇਡ KABADDI ਦਾ। ਲਓ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਵਿੰਦਰ ਔਰ ਦੂਸਰੇ ਬੰਨੇ ਯੋਤਾ ਮਹਿਮਦਵਾਲ ਦੀ ਧਰਤੀ ਦਾ। ਲਓ ਦੇਖੋ, ਟੱਕਰ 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 ਟੱਕਰ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ,
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ,
ਇੱਥੇ ਰੱਖੋ।
ਇੱਥੇ ਰੱਖ ਓਏ। ਨੰਬਰ ਕਿਹਦਾ ਜੀ? ਨੰਬਰ ਕਾਂਗੇ ਵਾਲੇ ਦਾ, ਕਾਂਗੇ ਵਾਲੇ ਦਾ। ਮੈਂ ਬਾਹਰੋਂ ਲੰਘਿਆ ਆਉਂਦਾ ਸੀਗਾ, ਮੈਂ ਆਖਿਆ ਬਾਪੂ ਕਹਿੰਦਾ ਕਿ ਸੰਧੂਆ ਹਾਕਮਾਂ ਦੀ ਟੀਮ ਕਿਵੇਂ ਲੱਗਦੀ ਆ? ਮੈਂ ਕਿਹਾ ਵਧੀਆ ਹੈ। ਕਹਿੰਦਾ ਪਰ ਉਹ ਬਾਰਡਰ ਤੋਂ ਚੱਲ ਕੇ ਆਇਆ, ਜਿਹਨੂੰ ਤੁਸੀਂ ਕਾਂਗੇ ਵਾਲਾ ਕਹਿੰਦੇ ਹੁੰਦੇ ਹੋ, ਕੱਲਾ ਹੀ ਦੁੱਖ ਤੋੜੂ, ਆਹ ਤੋੜੀ ਜਾਂਦਾ। ਆ ਜਾ ਉੱਥੇ ਹੀ ਗਿਰਾ।
ਹਾਂ ਮੁੰਡਾ ਦੁੱਖ ਤੋੜੀ ਜਾਂਦਾ ਆ ਇੰਦਰਜੀਤ ਸਿੰਘ ਬਣੀ ਸਮਾਣੇ ਦੀ ਧਰਤੀ ਦਾ ਮੇਰੇ ਲਈ ਬਾਂਹ ਦੇ ਏਰੀਏ ਦਾ ਰੋਪੜ ਡਿਸਕ ਹੈ, ਡਬਲ ਟੱਚ ਸਾਰੇ ਹੀ ਟੱਬਰ ਜਿਵੇਂ ਕਹਿੰਦੇ ਹੁੰਦੇ ਆ, ਪਰ ਨੰਬਰ ਇਸ ਸਮੇਂ ਧਾਵੀ ਦਾ। ਹਰਮਨ ਬੁਲਟ KABADDI ਪਾਉਣ ਲਈ ਵੱਧ ਚੁੱਕਿਆ ਸੰਧੂਆ। ਲਓ ਹਾਕਾਂ ਵਾਲੀ ਹੈ ਹਰ ਦੂਸਰੇ ਬੰਨੇ ਹਰਮਨ ਬੁਲਟ ਖੀਰਾਵਾਲ ਦੀ ਧਰਤੀ ਦਾ ਨੰਬਰ ਦਾ ਸ਼ਾਨਦਾਰ ਵਾਧਾ ਆਪਣੇ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ।
ਲੈ ਵੀ ਸੰਧੂਆ ਗਿੰਦੀ ਹੰਸਰਾ ਵੀ ਬੈਠਾ ਲਾਈਵ ਨਜ਼ਾਰੇ ਤੱਕਦਾ। ਮੈਂ ਪਹਿਲਾਂ ਵੀ ਦੱਸਿਆ 2.5 ਮਹੀਨੇ ਹੋ ਗਏ, ਕਹਿੰਦਾ ਸਾਹ ਸੁੱਕੇ ਪਏ ਸੀ। ਇੰਦਰ ਮਾਂਗਟ ਬੈਠਾ ਨਾਲ, ਤੇ ਨਾਲ ਨਿੰਮਾ ਸੰਧੂ ਕਪੂਰੇ ਬੈਠਾ, ਤੇ ਨਾਲ ਪਿੰਦਾ ਖਹਿਰਾ ਬੈਠਾ, ਤੇ ਨਾਲ ਸਾਡਾ ਭਰਾ ਮੇਰੇ ਵੀਰੋ ਬਨ ਗੁਰਤੇਜ ਜੌਲ ਬੈਠਾ, ਮਨਪ੍ਰੀਤ ਦੀਆਂ ਯਾਦਾਂ ਅੱਜ ਸਾਡੇ ਦਿਲਾਂ ਤੇ ਲਵਾ ਰਹੀਆਂ ਨੇ। ਸਾਡਾ ਯਾਰ, ਸਾਡਾ ਭਰਾ ਇਹ ਦੁਨੀਆ ਤੇ ਨਹੀਂ ਹੈ।
ਤੇ ਮਨਪ੍ਰੀਤ ਦਿਓਲ ਦੀ ਯਾਦ ਸੰਧੂਆ ਹਾਰਲੇ ਦਿੱਤੇ ਜਾਣੇ ਆ। ਮੈਂ ਗੁਰਵਿੰਦਰ ਘਾਂਗੇ ਨੂੰ ਪੁੱਛਿਆ ਕਿ ਅੱਜ ਕੀ ਖਿਆਲ ਹੈ, ਉਹ ਕਹਿੰਦਾ ਬਾਬਾ ਨਾਨਕ ਜਾਣਦਾ, ਬਾਬਾ ਨਾਨਕ ਜੀ ਜਾਣਦੇ ਆ। ਪਰ ਨੰਬਰ ਹਰਮਨ ਬੁਲਟ ਮੇਰੇ ਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਆਓ ਚੱਲਿਆ ਥੱਬੇ ਥੱਬੇ ਦੇ ਪੱਟ।
ਆਹ ਚੌੜੀ ਛਾਤੀ ਹੈ, ਆਓ ਸਮਾਣੇ ਦੀ ਧਰਤੀ ਦਾ ਕਹਿੰਦੇ ਬਣੀ ਕਬੱਡੀ ਪਾਉਂਦਾ। ਓਏ ਮੇਰੇ ਵੀਰਿਓ, ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਓ ਇੱਕ ਪਾਸੇ ਆਦਮ ਵਾਲੀਆ, ਉਹ ਮਲੇਰਕੋਟਲੇ ਦੇ ਏਰੀਏ ਦਾ ਇਹ ਮੁੰਡਾ ਕੈਨੇਡਾ ਰਹਿੰਦਾ। ਆਓ ਦੂਜਾ ਵੀ ਕਹਿੰਦੇ ਕੈਨੇਡਾ ਦੀ ਧਰਤੀ ਬੱਲੇ ਬੱਲੇ ਕਰਵਾ ਕੇ ਆਇਆ। ਨੰਬਰ ਜਿਹੜਾ ਬਣੀ ਸਮਾਣੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਮਹਿਮੂਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ। ਉਹ ਸਵਰਨਿਆ ਛੇੜ ਕਹਾਣੀ।
ਲੋ ਮਹਿਮਦ ਵਾਲੀਆ ਜੋਤਾ ਮੇਰੇ ਵੀਰੇ, ਜੇ ਟੱਕਰ ਹਾਕਮ ਵਾਲੀਏ ਜੱਗੂ ਨਾਲ ਹੋ ਜੇ ਗੱਲ ਬਣ ਜਾਣੀ ਆ ਮੇਰੇ ਪੰਜਾਬੀ ਵੀਰਿਓ। ਹੁਣ ਦੇਖਾਂਗੇ ਪਈ ਹੋਈ ਕਬੱਡੀ, ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ, ਉਹ ਟੱਕਰ ਹੋ ਗਈ।
ਇਹ ਤਾਂ ਉਹੀ ਹੋ ਗਿਆ, ਇਹ ਤਾਂ ਉਹੀ ਹੋ ਗਿਆ, ਇਹ ਤਾਂ ਜਿਹੜਾ ਤੈਂ ਕਿਹਾ ਓਏ ਸਵਰਨਿਆ ਉਹੀ ਹੋ ਗਿਆ। ਫਿਰ ਕਹਿੰਦੇ ਨੇ ਸੰਧੂਰੀ ਧੱਕੇ ਨਾਲ ਜੱਫੇ ਲਵਾ ਦਿੰਦੇ ਆ, ਜੱਫੇ ਤਾਂ ਲਾਉਣੇ ਪੈਣਗੇ। ਅੱਜ ਹਾਰਲੇ ਮੋਟਰਸਾਈਕਲ ਦੇ ਮੇਰੇ ਵੀਰੋ, ਅੱਜ ਕਮਾਲਪੁਰੇ ਦਾ ਕੱਪ ਹੈ, ਅੱਜ ਕਲਗੀਧਰ ਕਬੱਡੀ ਕੱਪ ਹੈ।
ਹਾਂ ਘੱਟੋ ਘੱਟ 30 ਲੱਖ ਦਾ ਬਜਟ ਹੈ ਮੇਰੇ ਵੀਰੋ।
ਸਾਡਾ ਜੱਗਾ ਚੱਕਰ ਤੇ ਬਾਈ ਪਰਮਿੰਦਰ ਸੂਜਾਪੁਰ ਵੱਡੀਆਂ ਡੋਡੀਆਂ ਲੈ ਕੇ ਪੁੱਜੇ ਹੋਏ ਆ, ਕੌਡੀ ਦੇ ਘੈਂਟ ਪ੍ਰਮੋਟਰ ਹੈ। ਆਓ ਕਹਿੰਦੇ ਇੱਕ ਪਾਸੇ ਸੀਸਰ ਵਾਲਾ ਭੂਰੀਆ, ਪਰ ਦੂਜੇ ਪਾਸੇ ਗਿੱਲੀ ਹੈ। ਮਹਿਮਦਵਾਲ ਦੀ ਧਰਤੀ ਦਾ ਮੇਰੇ ਵੀਰੋ ਲੱਕ ਫੜ ਕੇ ਕੈਂਚੀ ਮਾਰ ਗਿਆ।
ਮਨੋ ਹੰਸਰਾ ਤੇ ਸਰਬਾ ਦਰੋਲ, ਉਹਨਾਂ ਦਾ ਵੱਡਾ ਰੋਲ ਅੱਜ ਦੇ ਕੱਪ ਲਈ, ਧੰਨਵਾਦ।
ਤੇ ਹੈਲੋ ਮਨੂ ਹੰਸਰਾ ਤੇ ਸਰਬਾ ਆਸਟ੍ਰੇਲੀਆ, ਮਨੂ ਵੀ ਆਸਟ੍ਰੇਲੀਆ ਬੈਠਾ, ਸਰਬਾ ਵੀ ਬੈਠਾ। ਬੁਲਟ ਦੀਆਂ ਤਿੰਨ ਕਬੱਡੀਆਂ 5000 ਦੀਆਂ ਐਲਾਨ ਹੋ ਗਿਆ, 5000 ਦੀਆਂ। ਚੱਲ ਓਏ ਬੁਲਟ ਪਾ ਪਹਿਲੀ ਕਬੱਡੀ 5000 ਦੀ। ਉਸ ਵਰਨਿਆ ਆ ਜਾਓ ਉੱਥੀ।
ਲਓ ਹਰਮਨ ਬੋਲਟ ਮੇਰੇ ਵੀਰੋ, ਆ ਕਿਤੇ ਤਰਸੇਮ ਪੰਡਾਲ ਦਾ ਪੋਤਾ, ਕਹਿੰਦੇ ਦਾਦੇ ਨੇ ਬੜੀ ਤਕੜੀ ਕਬੱਡੀ ਖੇਡੀ ਹੈ, ਅੱਜ ਪੋਤਾ ਛਾਇਆ ਹੋਇਆ। ਦੂਸਰੇ ਬੰਨੇ ਮੈਂਗੋ ਤੇ ਬੁਲਟ, ਬੁਲਟ ਕਿੱਥੇ ਰੱਖਿਆ? ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ ਸੰਧੂਆ, ਜਿਵੇਂ ਆਪਾਂ ਨੇ ਆਸਟ੍ਰੇਲੀਆ ਚ ਆਖਿਆ ਸੀ ਇਹ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ।
ਘੁੰਮਣ ਘੁਮਾਉਣ ਨੂੰ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ। ਸਾਹਮਣੇ ਕਬੱਡੀ ਪਾਉਣ ਦੇ ਲਈ ਬਣੀ ਸਮਾਣੇ ਵਾਲਾ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਓਏ ਮੇਰੇ ਵੀਰਿਓ, ਆਓ ਠਾਠਾ ਮਾਰਦਾ ਇਕੱਠ ਹੈ, ਆਓ ਵੱਖਰਾ ਨਜ਼ਾਰਾ। ਨੰਬਰ ਸਨੀ, ਆਓ ਸਨੀ ਆਪਣੀ ਟੀਮ ਲਈ ਜੋੜ ਗਿਆ।
ਆਦਮ ਵਾਲੀਆ ਸਣੀ ਜੱਫਾ ਲਾ ਗਿਆ ਮੇਰੇ ਵੀਰੋ। ਉਧਰ ਗਿੰਦੀ ਹੰਸਰਾ, ਸੁੱਖਾ ਸ਼ੇਰਪੁਰ ਕੈਨੇਡਾ, ਤੇ ਨਾਲ ਗੁਰਤੇਜ ਦਿਓਲ, ਦਿਓਲ ਲਿਸਟ ਆਸਟ੍ਰੇਲੀਆ ਮੈਲਬੌਰਨ ਵਾਲੇ, ਉਹਨਾਂ ਵੱਲੋਂ ਹਾਕਮ ਵਾਲੀਏ ਜੱਗੂ ਦੇ ਦੋ ਜੱਫੇ 2000 ਦੇ ਹੋਣੇ ਆ ਮੇਰੇ ਵੀਰੋ।
ਤੇ ਦੂਜੀ KABADDI 5000 ਦੀ, ਤੇ ਦੂਜੀ KABADDI 5000 ਦੀ ਮਨੂ ਹੰਸਰਾ
5000 ਦੇ ਸੰਧੂਆ, 5000 ਦੇ ਦੋ ਜੱਫੇ।
ਓਏ ਮਨੂ ਕਮੈਂਟ, ਮਨੂ ਆਵੇ ਸਾਡਾ ਜਿਹੜਾ ਬਾਈ ਸਾਡਾ ਬਾਉਂਸਰ ਆ, ਉਹ ਇੱਕ ਬੰਦਾ ਇੱਥੇ ਸਾਡੇ ਕੋਲੇ ਛੱਡੇ।
ਆਸਟ੍ਰੇਲੀਆ।
ਬਾਉਂਸਰ ਆ ਜਿਹੜਾ ਸਾਡਾ ਵੀਰ, ਉਹਨਾਂ ਨੂੰ ਭੇਜੋ ਇੱਥੇ ਇੱਕ ਜਣੇ ਨੂੰ।
ਤੇ ਦੂਜੀ KABADDI ਸਫਲ ਪੈ ਗਈ ਮੇਰੇ ਵੀਰੋ 5000 ਦੀ, ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ ਉਹਨਾਂ ਵੱਲੋਂ। ਆਹ KABADDI ਪਾਉਣ ਦੇ ਲਈ ਬੂਰੀਆ ਸੀਸਰ ਦੀ ਧਰਤੀ ਦਾ ਕੰਬਾਈਨਾਂ ਦਾ ਜੇਤੂ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ। ਆਹ KABADDI ਪੈ ਗਈ, ਉਹ ਖੜਕਾ ਦੜਕਾ, ਆਓ ਵੇਖਾਂਗੇ ਯੋਧਾ ਸੁਰਖਪੁਰੀਆ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ।
ਨੰਬਰ ਬੂਰੀਆ ਸੀਸ਼ਰ ਵਾਲਾ ਆਪਣੀ ਟੀਮ ਦੇ ਵਾਸਤੇ ਜੋੜ ਗਿਆ ਮੇਰੇ ਵੀਰੋ। ਮਹਿਮਦ ਵਾਲੀਆ ਜੋਤਾ ਚੱਲਿਆ KABADDI ਪਾਉਣ ਦੇ ਲਈ, ਵੱਡਾ ਅੰਬਾਲਾ ਖੇਡ KABADDI ਦਾ। ਆ ਮੁੰਡਾ ਜਿਹੜੇ ਜਿਹੜੇ ਮੁਲਕਾਂ 'ਚ ਖੇਡਿਆ, ਹਰ ਦੁਨੀਆ ਕਿਤੇ ਯਾਦ ਕਰਦੀ ਐ। ਆਹ ਟੌਪ ਟੌਪ ਦੀਆਂ ਪਾਉਣ ਵਾਲਾ ਮਹਿਮਦਵਾਲ ਦੀ ਧਰਤੀ ਦਾ ਜੋਤਾ ਮੇਰੇ ਵੀਰੋ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ।
ਇਹ ਤਾਂ
ਅਗਲੀ ਰੇਡ ਬਣੀ ਸਮਾਣਾ ਜਿੰਦੀ ਹੰਸਾ, ਗੁਰਤੇਜ ਦਿਓਲ ਤੇ ਨਾਲ ਸੁੱਖਾ ਸ਼ੇਰਪੋ, ਉਹਨਾਂ ਵੱਲੋਂ ਯੋਧੇ ਦੇ ਦੋ ਜੱਫੇ 5000 ਦੇ।
ਆਓ ਜੋਧੇ ਦੇ ਦੋ ਜੱਫੇ 5000 ਦੇ। ਇਹ ਲਾਈਨਾਂ ਜਿਹੜੀਆਂ ਅੱਜ ਸਵੇਰੇ ਮੈਚ ਸ਼ੁਰੂ ਹੋਣ ਵਾਲੇ ਬੇਲੀ ਬੋਲੀਆਂ ਸੀ, ਇੱਥੇ ਆ ਕੇ ਲਿਖੀਆਂ ਸੀ, ਉਹ ਸੱਚ ਹੁੰਦੀਆਂ ਲੱਗਦੀਆਂ ਨੇ। ਉਹ ਸੰਧੂਆ ਬੱਬਰ ਸ਼ੇਰਾਂ ਨਾਲ ਅੱਜ ਬੱਬਰ ਸ਼ੇਰ ਪੜਾਉਣਗੇ, ਕਮਾਲਪੁਰੇ ਦੇ ਕੱਪ ਦੇ ਨਜ਼ਾਰੇ ਫੁੱਲ ਆਉਣਗੇ। ਕਲਗੀਧਰ ਕੱਪ ਵਾਲੇ ਹੋਏ ਪੱਬਾ ਭਾਰ ਨੇ, ਬੈਟਾਂ ਨੂੰ ਦੇਣੇ ਸੰਧੂਆ ਅੱਜ ਮਹਿੰਗੇ ਹਾਰਲੇ, ਬੈਟਾਂ ਨੂੰ ਦੇਣੇ ਸੰਧੂਆ ਅੱਜ ਮਹਿੰਗੇ ਹਾਰਲੇ।
ਆਹ ਦੋਸਤਾਂ ਨੂੰ ਦੇਣੇ ਅੱਜ ਕਮਾਲਪੁਰੇ ਵਿੱਚ ਹਾਰ ਲਏ। ਲਓ ਅੱਜ ਹਾਰਲਿਆਂ ਦੀ ਟੱਕਰ ਹੈ, ਅੱਜ ਹਾਰ ਲਿਆ ਪਿੱਛੇ ਭਿੜਦੇ ਆ। ਹਾਕਾਂ ਵਾਲੀਆ ਜੱਗੂ ਤੇ ਜੋਤੇ ਦੀ ਟੱਕਰ ਮੇਰੇ ਵੀਰੋ।
ਤੇ ਗਰਾਰੀ ਤੇ ਖੋਸੇ ਕੋਟਲੇ ਵਾਲਿਆ ਗਰਾਰੀ ਅੱਧੇ ਤੇ ਅੜ ਗਈ, 9:30 ਤੇ 10 ਤੇ ਗੱਡੀ ਖੜ ਗਈ।
ਹਾਂ ਨੰਬਰ ਜੋਤੇ ਦਾ।
ਹੁਣ ਵੇਖਾਂਗੇ KABADDI ਪਾਉਣ ਦੇ ਲਈ। ਆਓ ਬੱਲੇ ਬੱਲੇ ਭੂਰੀਆ ਸੀਸਰ ਦੀ ਧਰਤੀ ਦਾ, ਕੰਬਾਈਨਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਉਹ ਗੋਰੇ ਗੋਰੀਆਂ ਦੇ ਦਿਲਾਂ ਦਾ ਜੇਤੂ। ਉਹ KABADDI ਹਰਿਆਣੇ ਵਾਲਾ ਪਾ ਰਿਹਾ, ਪਰ ਡਬਲ ਟੱਚ ਦਾ ਇਸ਼ਾਰਾ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਭੂਰੀਏ ਦੇ ਕਬਜ਼ੇ ਦੇ ਵਿੱਚ ਹੈ। ਆ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ, ਉਹਨਾਂ ਦੀ ਤੀਜੀ ਕਾਊਂਟ ਰੇਡ 5000 ਦੀ ਸਵਰਨਿਆ ਪੈ ਰਹੀ ਹੈ, 5000 ਦੀ ਲਾਸਟ ਰੇਡ ਪੈ ਰਹੀ ਹੈ।
ਹਾਓ 5000 ਦੀ ਬਨੂ ਹੰਸਰੇਰਾਂ ਦੀ, ਸਰਵੇਰਾਂ ਦੀ 5000 ਵਾਲੀ। ਆ ਖੀਰਾ ਬਾਲ ਦਾ ਹਰਮਨ ਬੁਲਟ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹਾਕਮ ਵਾਲੀਆ ਜੱਗੂ ਦੇਖੋ 5000 ਬੁਲਟ ਦੇ ਨੇ ਵੀਰੋ ਸਫਲ।
ਤੇ 4000 ਆਓ ਬੁਲਟ ਨੂੰ 5000 ਪਾਉਂਡ ਦਾ ਕਰ ਦਿਓ ਮੇਰੇ ਵੀਰੋ। ਤਿੰਨ ਸਫਲ ਪਾ ਗਿਆ ਮਨੂ ਹੰਸਰਾ ਤੇ ਸਰਬਾ ਹੰਸਰਾ ਆਸਟ੍ਰੇਲੀਆ, ਉਹਨਾਂ ਦੀਆਂ ਤਿੰਨ। ਤੇ ਸਵਰਨਿਆ ਗਿੰਦੀ ਹੰਸਰੇ ਵੱਲੋਂ, ਗੁਰਤੇਜ ਦਿਓਲ ਵੱਲੋਂ ਜੋਧੇ ਦੇ ਦੋ ਜੱਫੇ ਤੇ 5000।
5000 ਦੇ ਨਾਲ ਸ਼ੇਰਪੁਰੀਆ ਸੁੱਖ ਹੈ ਕੈਨੇਡਾ ਤੋਂ ਮੇਰੇ ਵੀਰੋ, ਉਹਨਾਂ ਵੱਲੋਂ 5000 ਦੇ ਜੋਧੇ ਦੇ ਦੋ ਜੱਫੇ ਹੋ ਰਹੇ।
ਤੇ ਆਹ ਫੜ ਲਓ ਕੋਟਲਾ 5000 ਜੇ ਤਾਂ ਤੇ ਬੂਰੀਏ ਤੇਰੀਆਂ ਵੀ ਤਿੰਨ ਕਬੱਡੀਆਂ ਬਾਈ ਸਰਬਾ ਆਸਟ੍ਰੇਲੀਆ।
ਉਧਰ ਸੰਧੂਆ ਗਿੱਲੀ ਹੰਸਰਾ ਗੁਰਤੇਜ ਦਿਓਲ ਤੇ ਸ਼ੇਰਪੁਰੀਆ ਸੁੱਖੇ ਵੱਲੋਂ ਵੱਡੇ ਮਾਨ 2000 ਰੁਪਇਆ ਸੰਧੂ ਭਰਾ ਬਲੀ ਮਾਂ ਬੋਲੀ ਪੰਜਾਬੀ ਲਈ ਹੈ। ਬਹੁਤ ਬਹੁਤ ਧੰਨਵਾਦ। ਮਹਿਮਦ ਵਾਲੀਆ ਜੋਤਾ ਰੇਡ ਪਾਉਣ ਲਈ ਵਧਿਆ ਹੋਇਆ ਹੈ।
ਆਓ ਜੱਗੂ ਹਾਕਮ ਵਾਲੀਏ, ਆਹ ਕਾਂਗੇ ਵਾਲਾ ਇਹ ਇਕੱਲੇ ਹੀ ਵਾਧੂ ਆ ਕਹਿੰਦੇ, ਉਹ ਬਾਰੇ ਬਜ਼ੁਰਗ ਦੱਸਦੇ ਸੀ, ਇਹ ਇਕੱਲੇ ਹੀ ਦੁੱਖ ਤੋੜੂ, ਇਹ ਇਕੱਲੇ ਹੀ ਇੱਥੇ ਆਉਣ ਦੇ ਮੁੱਲ ਮੋੜੂ, ਇਹ ਇਕੱਲੇ ਹੀ ਹਾਰਲੇ ਤੇ ਛਾਲਾਂ ਮਾਰਦਾ ਫਿਰਦਾ ਜਲਾਲ ਵਾਲਿਆ, ਹਾਰਲੇ ਤੇ ਛਾਲਾਂ ਮਾਰਦਾ ਫਿਰਦਾ। ਛੇੜ ਕਹਾਣੀ।
ਆਓ ਸਕਰੀਨ ਤੇ ਵੀ ਕੱਲਾ ਫਿਰਦਾ, ਆਓ ਸਕਰੀਨ ਤੇ ਵੀ ਕੱਲਾ ਛਾਇਆ ਫਿਰਦਾ। ਇੱਧਰ ਵੇਖੋ ਬੂਰੀਆ ਸੀਸਨ ਵਾਲਾ ਔਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਤੇ ਇੱਕ KABADDI ਸਫਲ ਪੈ ਗਈ ਬਈ ਮਨੂ ਹੰਸਰਾ ਕੈਨੇਡਾ ਤੇ ਸਾਡਾ ਭਰਾ ਮੇਰੇ ਵੀਰੋ ਸਰਬਾ, ਮਨੂ ਹੰਸਰਾ ਆਸਟ੍ਰੇਲੀਆ ਤੇ ਸਰਬਾ ਆਸਟ੍ਰੇਲੀਆ, ਉਹਨਾਂ ਵੱਲੋਂ ਦੋ ਰੇਡਾਂ ਰਹਿੰਦੀਆਂ ਨੇ 5000 ਦੀਆਂ। ਆਓ ਮੇਰੇ ਵੀਰੋ ਬੂਰੀਏ ਸੀਸਰ ਦੀਆਂ।
ਹਰਸ਼ ਕੈਨੇਡਾ ਤੇ ਹਰਨੂਰ ਆਸਟ੍ਰੇਲੀਆ, ਉਹਨਾਂ ਦਾ ਵੀ ਅੱਜ ਦੇ ਕੱਪ ਦਾ ਰੋਲ। ਹੈਪੀ ਬਾਈ ਧੰਨਵਾਦ ਆ। ਰਾਜੂ ਹੰਸਰਾ ਨਾਲ ਤਜਿੰਦਰਾ ਨਾਲ ਜਸਪਾਲ ਪੱਟੀ।
ਆ ਆ ਆ ਆ ਆ ਹਾਏ ਹੋਏ ਬੱਲੇ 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 ਬੱਲੇ।
ਦੇਖ ਆ ਕਾਂਗੇ ਆ ਕਾਂਗੇ ਆ ਕਾਂਗੇ ਵਾਲਾ ਛਾ ਗਿਆ ਉਹ ਸੰਧੂਆ, ਕਾਂਗੇ ਵਾਲਾ ਛਾ ਗਿਆ।
ਇਹ ਤਾਂ ਆਈ ਰੇਡਰਾਂ ਨੂੰ ਰੋੜੂ, ਇਹ ਤਾਂ ਕੱਲੇ ਹੀ ਦੁੱਖ ਤੋੜੂ, ਇਹ ਤਾਂ ਹਾਰਲੇ ਦਾ ਮੂੰਹ ਆਪਣੇ ਪਿੰਡ ਵੱਲ ਨੂੰ ਮੋੜੂ। ਉਹ ਸੰਧੂਆ
ਇਹ ਤਾਂ ਹਾਰਲੇ ਦਾ ਮੂੰਹ ਫਾਜ਼ਿਲਕਾ ਵੱਲ ਨੂੰ ਮੋੜੂ। ਉਹ ਕਾਂਗੇ ਵਾਲਾ ਆਦਮ ਵਾਲੀਆ ਸਦੀ ਬੜੀ ਸਮਾਰੇ ਵਾਲਾ ਭੱਜ ਗਿਆ। 2000 ਰੁਪਇਆ ਗੁਰਤੇਜ ਦਿਓਲ, ਗਿੰਦੀ ਹੰਸਰਾ ਤੇ ਨਾਲ ਸੁੱਖਾ ਸ਼ੇਰਪੁਰੀਆ ਕੈਨੇਡਾ। ਉਹ ਕਾਂਗੇ ਵਾਲੇ ਗੁਰਵਿੰਦਰ ਦੀ ਪੋਲਦਾ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ KABADDI ਮਹਿਮਦ ਵਾਲੀਆ ਜੋਤਾ ਪਾਉਣ ਦੇ ਲਈ ਵਧਿਆ ਹੋਇਆ।
ਸ਼ਾਕਰਪੁਰ, ਸ਼ਾਕਰਪੁਰ ਫੈਸਲਾ ਹੋ ਗਿਆ ਸੀ ਪਹਿਲਾਂ ਬਾਹੂ ਅਕਬਰਪੁਰ, ਸ਼ਾਕਰਪੁਰ ਤੇ ਬਾਹੂ ਅਕਬਰਪੁਰ ਦਾ।
ਹਾਂਜੀ,
ਆ ਕਹਿੰਦੇ, ਆ ਕਹਿੰਦੇ, ਆ ਕਹਿੰਦੇ, ਉਹ ਬੱਲੇ, ਉਹ ਬੱਲੇ, ਉਹ ਬੱਲੇ, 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 ਉਹ ਬੱਲੇ, ਬੱਲੇ, ਹਾਕਮ ਵਾਲੀਏ।
ਹਾਕਾਂ ਵਾਲੀਆ, ਹਾਕਾਂ ਵਾਲੀਆ, ਹਾਕਾਂ ਵਾਲੀਆ, ਹਾਕਾਂ ਵਾਲੀਆ, ਰੈਂਬੋ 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 ਰੈਂਬੋ, ਖੇਡ KABADDI ਦਾ
ਹਾਏ ਹਾਏ, ਮੈਂ ਕਹਿੰਦਾ ਤੂੰ ਵੀ ਰੈਫਰੀ ਬਣ ਜਾ। ਆ ਜੱਫਾ ਠੀਕ ਮਾੜੇ, ਆ ਜੱਫਾ ਮਾੜੇ ਕਹਿੰਦਾ ਨਾ ਦੇਖਣ, ਦਵਾਈ ਦਵਾਈ ਲੈ ਕੇ ਦੇਖਣ।
ਬਾਕਾ ਪਾਉਂਦਾ ਸੰਧੂਆ। ਲਓ ਸਾਹਮਣੇ ਬੂਰੀਆ ਸੀਸੀ ਵਾਲਾ ਮੇਰੇ ਅਗਲੀ KABADDI ਪਾਉਣ ਲਈ ਵਧਿਆ ਹੋਇਆ। ਇੱਕ ਬੰਦੇ ਦੇਖੋ ਇੱਧਰ ਉਧਰ ਵੀ ਜੱਫਾ, ਇੱਧਰ ਵੀ ਜੱਫਾ। ਇਹ ਲਵਲੀ ਆ ਮਹਿਮਦ ਵਾਲੀਆ, ਇਹ ਲਵਲੀ ਆ ਮਹਿਮਦ ਵਾਲੀਆ ਮੇਰੇ ਵੀਰੇ।
5000 ਦੇ ਦਿਓ ਜੀ, ਫਿਰ ਜੱਫਾ ਲੱਗ ਗਿਆ ਬਾਈ ਮਨੂ ਹੰਸਰਾ ਆਸਟ੍ਰੇਲੀਆ ਤੇ ਸਰਬਾ ਆਸਟ੍ਰੇਲੀਆ, ਫੜ ਲਓ 5000 ਰੁਪਈਆ। ਚਲੋ ਇਹ ਬੁਲਟ ਪਾ KABADDI ਘਾਂਗੇ ਵਾਲਾ ਢੀਕਦਾ। ਆ ਜੱਫੇ ਬੜੇ ਤਕੜੇ ਲੱਗੇ ਨੇ, ਉਹ ਜਿਹੜੇ ਹਾਰਟ ਦੇ ਮਰੀਜ਼ ਨੇ ਉਹ ਦਵਾਈ ਦੂਈ ਖਾ ਕੇ ਵੇਖਿਓ। ਛੇੜ ਕਹਾਣੀ ਸਵਰਨਿਆ।
ਲਓ ਸਾਹਮਣੇ ਫੇਰ ਇੱਕ ਬੰਨੇ ਮੈਂਗੋ ਤੇ ਹਰਮਨ ਬੁਲਟ, ਮੈਂਗੋ ਤੇ ਹਰਮਨ ਬੁਲਟ, ਮੈਂਗੋ ਤੇ ਆਓ ਭੰਗੜਾ। ਇਹ ਆ ਬਾਬੇ ਤਰਸੇਮ ਪੜਾਲ ਦਾ ਦੋਤਾ ਬੁਲਟ ਖੀਰਾ ਵਾਲੀਆ ਮੇਰੇ ਵੀਰੇ, ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਆ ਕਹਿੰਦੇ ਗੱਜ ਚੌੜੀ ਛਾਤੀ, ਥੱਬੇ ਥੱਬੇ ਦੇ ਪੱਟ, ਕਿ ਜਦੋਂ ਪੈਰ ਪੁੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ ਹੁਣ ਨਾਲੇ ਹੈਗੀ ਵੱਡੇ ਦਿਲ ਦੀ। ਵੇਖੋ
ਹੈਗੀ ਵੱਡੇ ਦਿਲ ਦੀ। ਸਮਾਣੇ ਵਾਲਾ ਮੈਂ ਸਮਾਪਤ ਹੋ ਗਿਆ ਇਸ ਮੁਕਾਬਲੇ ਦੇ ਵਿੱਚੋਂ। ਹਾਕਮ ਵਾਲਾ ਹਾਰਲਿਆਂ ਦੇ ਆਲੇ ਦਾਲੇ ਬਾਗੀ, ਹਾਰਲਿਆਂ ਦੇ ਆਲੇ ਦਾਲੇ ਬਾਗੀ।
ਹਾਂਜੀ।
ਸ਼ਾਕਰਪੁਰ, ਸ਼ਾਕਰਪੁਰ ਤੇ ਮੇਰੇ ਵੀਰੋ ਬਾਹੂ ਅਕਬਰਪੁਰ, ਅਮਰੀਕ ਖੋਸੇ ਕੋਟਰੇ ਵਾਲਾ ਤੇ ਰੁਪਿੰਦਰ ਯਲਾਲ ਸਾਡੇ ਭਰਾ।
ਗਿੰਦੀ ਹੰਸਰਾ ਗੁਰਤੇਜ ਦਿਓਲ ਤੇ ਸੁੱਖੇ ਸ਼ੇਰਪੁਰ ਵੱਲੋਂ ਹਾਕਮ ਵਾਲੀਏ ਜੱਗੂ ਲਈ 2000 ਰੁਪਏ ਦਾ ਕੀਤਾ ਗਿਆ। ਕਹਿੰਦੇ ਜੱਫਿਆਂ ਤੋਂ ਖੁਸ਼ਾ ਗਿੰਦੀ, ਗੁਰਤੇਜ ਦਿਓਲ ਤੇ ਨਾਲ ਸੁੱਖਾ ਸ਼ੇਰਪੁਰੀਆ ਕੈਨੇਡਾ ਤੋਂ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਰੁਪਿੰਦਰ ਦਲਾਲ ਤੇ ਅਮਰੀਕ ਖੋਸਾ ਕੋਟਲਾ, ਨਾਲ ਸੁਖਰਾਜ ਲੋਟੇ ਬਿੱਲਾ ਲਲਟੋ।
ਸਾਰੇ।